ਮੈਂ ਕਰਨਾਲ ਦਾ ਜ਼ਿਕਰ ਕਰ ਰਿਹਾ ਸੀ। ਕਰਨਾਲ ਦੇ ਵਿੱਚ ਕਹਿੰਦੇ ਮਿੰਟੂ ਜੀ ਇੱਕ ਵਿਆਹ ਦੇ ਵਿੱਚ ਕੁਛ ਮੁੰਡੇ ਵੜ ਗਏ ਆ ਕੇ ਤੇ ਉਹਨਾਂ ਨੇ ਘਰ ਵਾਲਿਆਂ ਨੂੰ, ਪਰਿਵਾਰ ਵਾਲਿਆਂ ਨੂੰ ਬੰਨ੍ਹ ਹੀ ਲਿਆ ਇੱਕ ਤਰ੍ਹਾਂ ਨਾਲ। ਨਾਲੇ ਤਾਂ ਸਮਾਨ ਸੱਪਾ ਉੱਥੋਂ ਲੈ ਗਏ ਉਹਨਾਂ ਦਾ, ਨਗਦੀ ਲੈ ਗਏ, ਕੋਈ ਗਹਿਣੇ ਗੁਣੇ ਵੀ ਲੈ ਗਏ, ਨਾਲੇ ਉਹ ਲਾੜੇ ਦੇ ਵੀ ਗੋਲੀ ਮਾਰ ਗਏ। ਫੜੇ ਤਾਂ ਗਏ ਨੇ, ਪਰ ਹੈ ਇਹ ਕਮਾਲ ਦੀ ਘਟਨਾ ਵੀ ਦਿਨ ਦਿਹਾੜੇ ਤੁਸੀਂ ਕਿਸੇ ਦੇ ਵਿਆਹ ਵਾਲੇ ਘਰ 'ਚ ਵੀ ਵੜ ਜਾਂਦਾ ਕੋਈ।
ਤੇ ਅੱਜ ਇੱਕ ਖਬਰ ਆਈ ਜਾਂਦੀ ਸੀਗੀ ਇੱਧਰ ਫਿਰੋਜ਼ਪੁਰ ਵਾਲੇ ਸਾਈਡ ਤੋਂ ਕਿ ਉੱਥੇ ਬਰਾਤ ਲੁੱਟੀ ਗਈ ਹੈ ਸ਼ਾਇਦ।
ਕਮਾਲ ਹੈ ਤਾਂ।
ਉਹ ਕਹਿੰਦੇ ਕਿ ਸਾਡੇ ਨਾਲ ਲੁੱਟ ਖਸੁੱਟ ਹੋਈ ਹੈ। ਹੁਣ ਪਤਾ ਨਹੀਂ, ਕਈ ਵਾਰ ਇਹ ਹੁੰਦਾ ਨਾ ਕਿ ਲੜਾਈ ਝਗੜਾ ਹੋ ਜਾਂਦਾ ਪੰਜਾਬ ਦੇ ਵਿੱਚ, ਇਹ ਵੀ ਚੀਜ਼ਾਂ ਨੇ।
ਜੀ।
ਮੈਂ ਕੋਈ ਇਹਦੇ ਤੇ ਤਸਦੀਕ ਤੇ ਨਹੀਂ ਕਰਦਾ, ਮੈਂ ਖਬਰ ਦੇਖੀ ਸੀਗੀ। ਕਈ ਵਾਰ ਇਹ ਹੁੰਦਾ ਕਿ ਲੜਾਈ ਝਗੜਾ ਹੋ ਜਾਂਦਾ ਤੇ ਮੇਰੇ ਵਰਗੇ ਨੇ ਸਾਰੀ ਜ਼ਿੰਦਗੀ ਚਾਂਦੀ ਦੀ ਚੈਨ ਨਹੀਂ ਪਾਈ ਹੁੰਦੀ, ਉਹ ਵੀ ਲਿਖਾ ਦਿੰਦਾ ਕਿ ਸੋਨੇ ਦੀ ਚੈਨ ਲੈ ਗਈ ਹੈ ਮੇਰੀ।
ਆਪਸ ਦੇ ਵਿੱਚ ਕੁਛ ਹੋ ਗਿਆ। ਹੂੰ।
ਇਹ ਵੀ ਹੁੰਦਾ ਹੈ ਨਾ, ਰਿਐਲਿਟੀ ਹੈ।
ਜੀ ਜੀ।
ਪਰ ਜੇ ਮੰਨ ਲਓ ਇਸ ਤਰ੍ਹਾਂ ਦੀ ਘਟਨਾ ਘਟੀ ਹੈ, ਫਿਰ ਤੇ ਰੱਬ ਹੀ ਰਾਖਾ ਕਿ ਬਰਾਤ ਦੀ ਗੱਡੀ ਕੋਈ ਰੋਕ ਕੇ ਤੇ ਵੀ ਕੁੱਟਮਾਰ ਕਰਕੇ ਕੁਝ ਚੀਜ਼ਾਂ ਖੋਹ ਕੇ ਲੈ ਜਾਵੇ।
ਹੂੰ। ਜੀ।
ਇਹ ਮੈਂ ਖਬਰ ਮਾੜੀ ਮੋਟੀ ਜਿੱਦਾਂ ਪੋਸਟ ਰੂਪੀ ਹੈ ਨਾ, ਉਹ ਪੜ੍ਹੀ ਅੱਜ ਤੇ ਮੈਂ ਵੀ ਹੈਰਾਨ ਰਿਹਾ।
ਹੂੰ।
ਤੇ ਦੂਜੇ ਪਾਸੇ ਆਹ ਤੇ ਬਿਲਕੁਲ ਜੱਗੋਂ ਤੇਰਵੀਂ ਆ,
ਜੀ।
ਕਰਨਾਲ ਦੀ ਘਟਨਾ ਹੈ ਨਾ ਜੀ। ਤਾਂ ਕਰਨਾਲ ਦੇ ਵਿੱਚ 8 8:30 ਸਵੇਰੇ ਵੜੇ ਨੇ ਜਾ ਕੇ 4 ਕੇ 5, ਉਹਨਾਂ ਦੀ ਕੁੜੀ ਆਈ ਸੀ, ਵਿਆਹ ਸੀ ਐਕਚੁਅਲ ਦੇ ਵਿੱਚ ਉਹਨਾਂ ਦਾ 4 ਦਸੰਬਰ ਨੂੰ।
ਹਾਂਜੀ। ਹੂੰ। ਜੀ।
ਮੁੰਡਾ ਆਸਟ੍ਰੇਲੀਆ ਤੋਂ ਆਇਆ ਸੀ, ਲਾੜੀ ਹੈਗੀ ਆ ਕੈਨੇਡਾ ਦੀ। ਤੇ ਇਹਦਾ ਮਤਲਬ ਹੈ ਕਿ ਬੱਚੇ ਸੈੱਟ ਸੀਗੇ ਸਾਰਾ ਕੁਝ।
ਜੀ।
ਡਾਕਟਰ ਦੀ ਸ਼ਾਇਦ ਕੋਈ ਗੱਲ ਕਰਕੇ ਨਾ ਉੱਥੇ ਆ ਗਏ ਘਰ ਦੇ ਮੂਹਰੇ ਕਿ ਇੱਥੇ ਜੀ ਫਲਾਣਾ ਡਾਕਟਰ ਰਹਿੰਦਾ। ਉਹਨਾਂ ਕਿਹਾ ਜੀ ਫਲਾਣਾ ਡਾਕਟਰ ਇੱਥੇ ਨਹੀਂ ਰਹਿੰਦਾ। ਮੁੜ ਕੇ ਉਹ ਕੁੜੀ ਦੇ ਕੰਨ ਪੱਟੀ ਤੇ ਸ਼ਾਇਦ ਪਿਸਤੌਲ ਲਾ ਲਿਆ ਉਹਨਾਂ ਨੇ, ਅੰਦਰ ਲੈ ਗਏ ਨੇ।
ਓਹੋ। ਹੂੰ।
ਤੇ ਅੰਦਰ ਜਾਂਦਿਆਂ ਹੀ ਉਹ ਜਿਹੜਾ ਮੁੰਡਾ ਅਦਿੱਤਿਆ ਆਸਟ੍ਰੇਲੀਆ ਤੋਂ ਆਇਆ, ਜਿਹੜਾ ਲਾੜਾ ਜਿਹਦੇ 4 ਤਰੀਕ ਨੂੰ ਮੈਰਿਜ ਹੈ, ਉਹਦੇ ਗੋਲੀ ਮਾਰਤੀ ਹੈ ਜੀ।
ਜੀ। ਓਹੋ ਹੋ।
ਤੁਸੀਂ ਇਹ ਵੇਖੋ ਕਿ 8 8:30 ਠੀਕ ਆ, ਸਿਆਲੀ ਦਿਨ ਨੇ, ਪਰ 8 8:30 ਆਪਣੀ ਮਤਲਬ ਕਿ ਸ਼ਹਿਰ ਦੀ ਤੇ ਪਿੰਡਾਂ ਦੀ ਜ਼ਿੰਦਗੀ ਤੁਰ ਪੈਂਦੀ ਆ,
ਤੁਰ ਪੈਂਦੀ ਹੈ, ਤੁਰ ਪੈਂਦੀ, ਬਿਲਕੁਲ ਜੀ।
ਰਵਾਂ ਹੋ ਜਾਂਦੀ ਆ। ਹੁਣ ਉਹ ਤੋਂ ਬਾਅਦ ਉਹਨਾਂ ਨੇ ਕੀ ਕੀਤਾ ਕਿ ਚੱਕ ਕੇ ਬਈ ਜੋ ਵੀ ਸੀ ਉਹਨਾਂ ਦੇ ਕੋਲ, ਹਾਲਾਂਕਿ ਉਹ ਗੱਲਾਂ ਕਰਦੇ ਰਹੇ ਆਪਸ ਦੇ ਵਿੱਚ ਵੀ ਇੰਨਾ ਪੈਸਾ ਹੈ ਨਹੀਂ ਜਿੰਨਾ ਕਿਹਾ ਗਿਆ ਵਗੈਰਾ ਵਗੈਰਾ, ਪਰ ਫਿਰ ਵੀ ਗਹਿਣਾ ਗੱਟਾ ਤੇ 10-12 ਲੱਖ ਰੁਪਈਆ ਜਿਹੜਾ ਉਹ ਕੱਢ ਲਿਆ ਲੋਕਰਾਂ ਚੋਂ।
ਹੂੰ। ਹੂੰ।
ਤੇ ਇਹ ਤੋਂ ਇਲਾਵਾ ਜਿਹੜੀ ਉਹ ਕੁੜੀ ਆਈ ਸੀ ਅਮਰੀਕਾ ਤੋਂ, ਉਹਦੇ ਕੁਝ ਡਾਲਰ ਵਗੈਰਾ ਪਏ ਸਨ, ਉਹ ਵੀ ਉਹਨਾਂ ਨੇ ਵਲੇਟ ਲਿਆ।
ਜੀ। ਹੂੰ।
ਤੇ ਫਿਰ ਉਹ ਉਹਨਾਂ ਦੀ ਕੋਈ ਵਰਨਾ ਗੱਡੀ ਖਲੋਤੀ ਸੀ, ਕਹਿੰਦੇ ਕਾਰ ਵੀ ਦਿਓ, ਮਤਲਬ ਕਿ ਊਂ ਹੀ ਗਏ, ਕਾਰ ਚੱਕੀ, ਕਾਰ ਚੱਕ ਕੇ ਤੇ ਮੁੜ ਕੇ ਉਹ ਕਾਰ ਨੂੰ ਲਵਾਰਸ ਛੱਡ ਕੇ ਇੱਕ ਆਟੋ ਕੀਤਾ, ਆਟੋ ਕਰਕੇ ਫਿਰ ਇੱਕ ਬੱਸ ਸਟੈਂਡ ਤੇ ਗਏ ਤੇ ਬੱਸ ਸਟੈਂਡ ਤੋਂ ਬੱਸ ਲੈ ਕੇ ਤੇ ਇਧਰ ਨੂੰ ਨਿਕਲ ਆਏ ਪੰਜਾਬ ਨੂੰ।
ਹੂੰ।
ਇਹ ਸਾਰੇ ਪੰਜਾਬੀ ਸੀਗੇ, ਪੰਜਾਬ ਦੇ ਸੀ।
ਜੀ।
ਉਹ ਫਿਰ ਹੋਇਆ ਕੀ ਕਿ ਜਿਹੜੇ ਕਮਰੇ 'ਚ ਟੱਬਰ ਨੂੰ ਤਾੜਿਆ ਸੀਗਾ ਨਾ, ਉੱਥੇ ਮੋਬਾਈਲ ਪਿਆ ਸੀ ਦੂਜੇ ਮੁੰਡੇ ਦਾ, ਜਿਹੜਾ ਕਿ ਉਸ ਵੇਲੇ ਜਿੰਮ 'ਚ ਸੀਗਾ।
ਹੂੰ। ਜੀ।
ਇੱਕ ਨੂੰ ਤਾਂ ਫਾਇਰ ਹੀ ਮਾਰ ਗਏ ਲਾੜੇ ਨੂੰ, ਤਾਂ ਉਹ ਵਿਚਾਰੇ ਤੜਫਦੇ ਰਹੇ ਕਿ ਮੁੰਡਾ ਵੇਖਣ ਦਿਓ ਸਾਨੂੰ, ਵੀ ਲਹੂ ਲੁਹਾਣ ਹੋ ਗਿਆ ਉਹ।
ਹੂੰ। ਜੀ ਬਿਲਕੁਲ।
ਚਲੋ ਜੀ, ਜਦੋਂ ਉਹਨੂੰ ਦੂਜੇ ਨੂੰ ਫੋਨ ਗਿਆ, ਇਹਨਾਂ ਨੇ ਆਖਿਆ ਕਿ ਸਾਡੇ ਨਾਲ ਆਹ ਕੁਝ ਹੋ ਗਿਆ, ਬੰਦੇ ਪੈ ਗਏ ਨੇ, ਕਿ ਭਾਈ ਪੁਲਿਸ ਲੈ ਕੇ ਆ, ਤਾਂ ਉਹਨੇ ਤੁਰੰਤ ਪੁਲਿਸ ਕਾਲ ਕਰ ਦਿੱਤੀ। ਪੁਲਿਸ ਵਾਲਿਆਂ ਨੇ ਜਦੋਂ ਮਤਲਬ ਕਿ ਚੀਜ਼ਾਂ ਵੇਖਣੀਆਂ ਸ਼ੁਰੂ ਕੀਤੀਆਂ, ਕਿਉਂਕਿ ਬਹੁਤ ਵੱਡਾ ਡਾਕਾ ਹੋ ਗਿਆ ਨਾ, ਇਹ ਦਿਨ ਦੀਵੀਂ ਦਾ ਡਾਕਾ ਹੋ ਗਿਆ, ਪੁਲਿਸ ਨੇ ਵੇਖਿਆ ਕਿ ਇਹ ਤਾਂ ਡਕੈਤੀ ਆ।
ਜੀ ਜੀ। ਹਾਂ, ਦਿਨ ਦਿਹਾੜੇ ਬਿਲਕੁਲ। ਹੂੰ।
ਉਹਨਾਂ ਨੇ ਫਿਰ ਜੋ ਮੁੱਢਲੇ ਤੌਰ ਤੇ ਵੇਖੇ ਸੀਸੀਟੀਵੀ ਵਗੈਰਾ, ਕਿਉਂਕਿ ਗੱਡੀ ਲਵਾਰਸ ਮਿਲ ਗਈ, ਫਿਰ ਉਹਨੂੰ ਪਤਾ ਲੱਗ ਗਿਆ ਵੀ ਉਹਨਾਂ ਦੀ ਨਾ ਇੱਕ ਸ਼ਾਇਦ ਸੀਸੀਟੀਵੀ ਜਿਹੜੀ ਹੈ ਨਾ ਬੱਸ ਅੱਡੇ ਦੇ ਲਾਗਿਓਂ ਮਿਲੀ, ਉਹਨਾਂ ਨੇ ਕਿਹਾ ਬੱਸ ਫੜੀ ਆ।
ਹੂੰ। ਹੂੰ।
ਫਿਰ ਉਹਨਾਂ ਨੇ ਮਤਲਬ ਕਿ ਹੋਰ ਕੋਈ ਤਕਨੀਕੀ ਸਹਾਇਤਾ ਲਈ ਹੋਏਗੀ, ਫਿਰ ਉਹ ਅਲਰਟ ਕਰਦੇ ਰਹੇ ਵੱਖ-ਵੱਖ ਜ਼ਿਲ੍ਹਿਆਂ, ਪਰ ਉਹ ਲੰਘ ਕੇ ਜ਼ੀਰਕਪੁਰ ਦਾਖਲ ਹੋ ਗਏ ਸੀ।
ਜੀ।
ਇੱਥੇ ਆ ਕੇ ਫਿਰ ਘੇਰਾ ਪਾਇਆ ਉਹਨਾਂ ਨੇ ਤੇ ਪੰਜੇ ਲਾ ਲਏ ਆ, ਫੜ ਲਏ ਆ।
ਹੂੰ।
ਕਮਾਲ ਦੀ ਗੱਲ ਹੈ ਸਾਹਿਬ, ਇਹ ਤੇ ਵਾਕਿਆ ਹੈਰਾਨ ਕਰਦੀ ਆ ਕਿ ਦੂਜੀ ਸਟੇਟ 'ਚ ਜਾ ਕੇ ਬੰਦੇ, ਦੂਜੀ ਸਟੇਟ 'ਚ ਜਾ ਕੇ ਬੰਦੇ ਵਿਆਹ ਵਾਲੇ ਘਰ 'ਚ ਲੁੱਟ ਕਰਨ ਤੁਰ ਪਏ ਆ।
ਬਿਲਕੁਲ, ਕੋਈ ਰਾਤ ਬਰਾਤੇ ਵੀ ਬੰਦਾ ਮੰਨ ਜੀ। ਹੂੰ।
ਤੇ ਚਲੋ ਉੱਥੋਂ ਦੀ ਹਰਿਆਣਾ ਪੁਲਿਸ ਨੇ ਬੰਦੇ ਤੇ ਫੜ ਲਏ ਆ, ਪਰ ਵਾਕਿਆ ਪੰਜਾਬ ਹਰਿਆਣਾ ਇਹਨਾਂ ਦੋ ਤਿੰਨ ਸਟੇਟਾਂ ਦੀ ਕਹਾਣੀ ਖਰਾਬ ਹੀ ਆ, ਕਹਾਣੀ ਖਰਾਬ ਆ।
ਹੂੰ। ਮਾਹੌਲ ਦਿਨੋਂ ਦਿਨ ਖਰਾਬ ਹੋਈ ਜਾਂਦਾ।
ਸ਼ਹਿਰ 'ਚ ਰਹਿੰਦੇ ਜੇ ਚਾਹੇ ਪਿੰਡਾਂ 'ਚ ਰਹਿੰਦੇ ਜੇ, ਕਿਤੋਂ ਵੀ ਆਪਾਂ ਦੇਖੀਏ ਤੇ ਖਬਰ ਜਿਹੜੀ ਸੁੱਖ ਦੀ ਨਹੀਂ ਆਉਂਦੀ ਪਈ, ਬੜੀ ਬੁਰੀ ਹਾਲਤ ਹੋਈ ਪਈ ਆ ਲਾਅ ਐਂਡ ਆਰਡਰ ਦੇ ਲਿਹਾਜ਼ ਨਾਲ ਦੇਖੀਏ ਤੇ।
ਹੂੰ। ਜੀ। ਬਿਲਕੁਲ ਮਿੰਟੂ ਜੀ, ਵਾਕਈ ਹੈਰਾਨ ਕਰਨ ਵਾਲੀ ਗੱਲ ਹੈ। ਤੇ ਤਰਸੇਮ ਭੁੱਲਰ ਜੀ ਕਹਿ ਰਹੇ ਕਿ ਡਾਕੂਆਂ ਦਾ ਸਮਾਂ ਆ ਗਿਆ, ਖਬਰ ਸੁਣ ਕੇ ਇਦਾਂ ਲੱਗ ਰਿਹਾ। ਵਾਕਈ ਜੀ, ਹੋਰ ਸਮਾਂ ਕਿਵੇਂ ਆਉਂਦਾ ਫਿਰ ਇਸੇ ਤਰ੍ਹਾਂ ਹੀ ਆਉਂਦਾ।
ਹਾਂ ਬਿਲਕੁਲ ਸਹੀ ਗੱਲ ਹੈ ਯਾਰ, ਫਿਲਮੀ ਸਟਾਈਲ ਹੀ ਆ ਕਿ 8 8:30 ਜਾ ਕੇ ਕਿਸੇ ਦੇ ਘਰ ਦੇ ਅੱਗੇ ਐਦਾਂ ਕੁੜੀ ਨੂੰ ਮਤਲਬ ਕਿ ਪਿਸਤੌਲ ਦੀ ਨੋਕ ਤੇ ਅੰਦਰ ਲਿਜਾ ਕੇ ਗੋਲੀ ਮਾਰ ਕੇ, ਉਹ ਦੋ ਫਾਇਰ ਹੋਏ ਨੇ ਸ਼ਾਇਦ, ਇੱਕ ਫਾਇਰ ਉਹਨਾਂ ਨੇ ਬਾਅਦ ਚ ਫਿਰ ਡਰਾਉਣ ਲਈ ਕੀਤਾ।
ਹੂੰ। ਜੀ। ਹੂੰ।
ਤੁਸੀਂ ਵੇਖੋ ਫਾਇਰ ਕਰੀ ਗਏ ਨੇ ਘਰ ਦੇ ਵਿੱਚ ਵੜ ਕੇ।
ਜੀ, ਹਾਂ, ਫਿਰ ਗੱਡੀ ਗੁੱਡੀ ਲੈ ਕੇ ਇੰਨਾ ਟਾਈਮ ਵੀ ਲਾਇਆ ਜੇ ਤੁਸੀਂ ਕਹਿ ਲਓ। ਹਾਂ।
ਹਾਂ, ਤੁਸੀਂ ਇਹ ਲਾ ਲਓ ਵੀ ਕੋਈ 5 10 15 ਮਿੰਟ ਦੀ ਲੁੱਟ ਹੋਏਗੀ, ਫਿਰ ਉਹ ਗੱਡੀ ਤੇ ਚੜੇ ਕੀਤੇ, ਆਟੋ ਲਿਆ।
ਹੂੰ। ਜੀ।
ਹਾਂ ਨਹੀਂ, ਨਿਡਰਤਾ
ਕਮਾਲ ਹੀ ਹੈ ਜੀ। ਬਿਲਕੁਲ ਮਿੰਟੂ ਜੀ, ਬਿਲਕੁਲ ਜੀ, ਬਹੁਤ ਬਹੁਤ ਸ਼ੁਕਰੀਆ ਜੀ। ਗੁਰਵਿੰਦਰ ਜੀ ਹੈਗੇ ਹੋ ਤਾਂ ਹੱਥ ਖੜਾ ਕਰ ਦਿਓ ਭਾਜੀ, ਦੋ ਵਾਰੀ ਤੁਹਾਡਾ ਨਾਮ ਪੜ੍ਹ ਦਿੰਦਾ, ਪਰ 800 ਬੰਦੇ ਦਾ ਨਾਮ ਪੜ੍ਹਨਾ ਭਾਈ ਔਖਾ ਹੁੰਦਾ ਮੈਨੂੰ, ਸਮਝਿਆ ਕਰੋ ਤੁਸੀਂ। ਤੇ ਇੱਕ ਕਮੈਂਟ ਸੰਦੀਪ ਸਿੰਘ ਜੀ ਹੋਰਾਂ ਦਾ ਮੈਂ ਜ਼ਰੂਰ ਪੜ੍ਹ ਦੇਣਾ ਜੀ। ਇਹ ਕਹਿੰਦੇ ਕਿ ਸਾਡੇ ਪਿੰਡ 7 ਸਾਲ ਦਾ ਬੱਚਾ ਕਹਿੰਦੇ ਵੀ ਹਲਕਨ ਕਰਕੇ ਕਹਿੰਦੇ ਉਹਦੀ ਡੈਥ ਹੋ ਗਈ ਹੈ।
ਹਲਕਾ ਸਰ।
ਜੀ।
ਇੱਕ ਮੌਤ ਹੋਰ ਦੇਖੀ, ਯਾਰ ਹੀ ਸੀਗਾ ਸਾਡਾ, ਸਾਡੇ ਤੋਂ ਉਮਰ 'ਚ ਵੱਡਾ ਸੀ 10 ਕੁ ਸਾਲ ਬੰਦਾ, ਮਤਲਬ ਠੀਕ ਹੈ 2 ਨੰਬਰ ਗਿਆ ਸੀਗਾ, ਤੇ ਉੱਦਾਂ ਸਾਡਾ ਵੀ ਬੇਲੀ ਸੀ, ਅਸੀਂ ਵੀ ਉਦੋਂ ਉਹਨੂੰ ਫਿਰ ਹਲਕਾ ਹੋਇਆ।
ਜੀ।
ਮੈਂ ਬਈ ਫਿਰ ਉਹਨੂੰ ਪਲ ਪਲ ਮਰਦਿਆਂ ਉਹਨੂੰ ਕਿੱਕਰ ਦੇ ਨਾਲ ਬੰਨਿਆ ਸੀਗਾ, ਕਈ ਸਾਲ ਪਹਿਲਾਂ ਦੀ ਗੱਲ ਆ।
ਹੂੰ।
ਤਾਂ ਮਤਲਬ ਮੈਂ ਕੀ ਸਾਰਾ ਮਤਲਬ ਕਿ ਹੋਰ ਵੀ ਮੁਲਕ ਸੀ ਵੇਖਣ ਵਾਲਾ।
ਹੂੰ।
ਉਹ ਮੌਤ ਵੇਖ ਕੇ ਡਰ ਆਉਂਦਾ ਸੀ ਮੌਤ ਤੋਂ।
ਜੀ।
ਆਪਾਂ ਕਹਿੰਦੇ ਨਾ ਕਿ ਯਾਰ ਮੌਤ ਅਟੱਲ ਸੱਚ ਆ, ਆਉਣੀ ਆ ਇੱਕ ਦਿਨ।
ਹੂੰ।
ਤਾਂ ਮੌਤ ਨੂੰ ਵੇਖ ਕੇ ਵੀ ਮੌਤ ਨੇੜੇ ਆ ਰਹੀ ਹੈ ਕਿਸੇ ਬੰਦੇ ਦੇ, ਕਿੱਦਾਂ ਉਹ ਡਰ ਰਿਹਾ, ਕਿੱਦਾਂ ਮਤਲਬ ਕਿ ਉਹ ਚੀਜ਼ਾਂ ਕੰਬਾ ਦਿੰਦੀਆਂ। ਪਰ ਪਿੱਛੇ ਜਿਹੇ ਇੱਕ ਚਮਤਕਾਰ ਵਾਪਰਿਆ ਸੀ, ਵੈਸੇ ਉਹ ਚਮਤਕਾਰ ਅੱਗੇ ਵੀ ਵਾਪਰਿਆ।
ਹੂੰ।
ਮੈਂ ਉਹਦੇ ਤੇ ਪੋਸਟ ਵੀ ਪਾਈ ਸੀ ਇੱਕ ਬੀਤੇ ਦਿਨੀ ਕਿ ਇੱਕ ਲੜਕੀ ਸੀਗੀ ਇੱਦਾਂ ਝਾਰਖੰਡ ਦੇ ਵਿੱਚ, ਤਾਂ ਉਹਦੇ 'ਚ ਕੀ ਹੋਇਆ ਕਿ ਉਹਨੂੰ ਕੁੱਤਾ ਵੱਢ ਗਿਆ, ਘਰਦਿਆਂ ਨੇ ਗੌਰ ਨਾ ਕੀਤਾ, ਉਹ ਝਾੜ ਫੂਕ ਵਾਲਾ ਸਿਸਟਮ ਤੁਹਾਨੂੰ ਪਤਾ ਹੀ ਹੈ ਦੂਰ ਦਰਾਜ ਦੇ ਇਲਾਕਿਆਂ 'ਚ।
ਮੈਨੂੰ ਯਾਦ। ਹੂੰ। ਹੂੰ। ਜੀ ਜੀ। ਹੂੰ।
ਕੁੜੀ 'ਚ ਹਲਕਾ ਦੇ ਲੱਛਣ ਆ ਗਏ, ਠੀਕ ਹੈ ਜੀ, ਬੰਨਿਆ ਬੁੰਨਿਆ ਤੇ ਫਿਰ ਉਹਨੂੰ ਮੈਡੀਕਲ ਕਾਲਜ 'ਚ ਖੜਿਆ ਗਿਆ, ਰੈਫਰ ਕਰ ਦਿੱਤਾ ਗਿਆ।
ਹੂੰ।
ਉਸ ਕੁੜੀ ਦਾ ਕਹਿੰਦੇ ਹੌਸਲਾ ਬੜਾ ਤਗੜਾ ਸੀਗਾ, ਚਲੋ ਦਵਾਈ ਦਾ ਜੋ ਬਣਦਾ ਸਰਦਾ ਸੀ ਉਹ ਦਿੱਤਾ ਗਿਆ ਤੇ 10 ਦਿਨਾਂ 'ਚ ਤਕਰੀਬਨ ਉਹ ਕੁੜੀ ਰਿਕਵਰ ਕਰ ਗਈ, ਉਹ ਮਤਲਬ ਕਿ ਰੈਬੀਜ਼ ਨੂੰ ਹਰਾ ਗਈ।
ਹੂੰ। ਜੀ।
ਕਹਿੰਦੇ ਰੇਅਰ ਕੇਸਾਂ ਦੇ ਵਿੱਚ ਹੁੰਦਾ ਕਿ ਵਿਰਲੇ ਤੋਂ ਵਿਰਲੇ ਕੇਸਾਂ ਦੇ ਵਿੱਚ, ਪਰ ਆਮ ਤੌਰ ਤੇ ਇਹੀ ਆ ਕਿ ਭਾਈ ਜੇ ਕੋਈ ਕੁੱਤਾ ਬਿੱਲੀ ਵੱਢ ਜਾਂਦੀ ਆ ਨਾ ਤੇ ਟੀਕੇ ਲਵਾਓ, ਪਰ ਕਈ ਵਾਰੀ ਟੀਕੇ ਲਵਾਉਣ ਦੇ ਬਾਵਜੂਦ ਵੀ ਦੱਸਦੇ ਕਿ ਹੋ ਜਾਂਦਾ ਹੈ।
ਨਾਲ ਦੀ ਨਾਲ। ਹੂੰ।
ਬਹੁਤ ਖਤਰਨਾਕ ਚੀਜ਼ ਹੈ।
ਜੀ, ਪਿੱਛੇ ਜਿਹੇ ਸ਼ਾਇਦ ਖਿਡਾਰੀ ਨੂੰ ਵੀ ਹੋ ਗਿਆ ਸੀ ਮਿੰਟੂ ਜੀ, ਕਬੱਡੀ ਖਿਡਾਰੀ ਸੀ।
ਕਬੱਡੀ ਖਿਡਾਰੀ ਸੀ, ਰਾਜਸਥਾਨ ਦਾ ਸੀ ਸ਼ਾਇਦ, ਬਹੁਤ ਬੁਰੀ ਮੌਤ ਮਰਿਆ ਸੀ, ਉਹਦੇ ਵਿਚਾਰੇ ਦੇ ਵੀ ਵੀਡੀਓ ਆਪਾਂ ਦੇਖੇ ਆ।
ਜੀ ਜੀ ਜੀ। ਹੂੰ, ਉਹ ਵੀ। ਹੂੰ।
ਤੇ ਬੜਾ ਔਖਾ ਹੁੰਦਾ ਬੰਦਾ ਮਰਨ ਵੇਲੇ, ਇਹੋ ਜਿਹੀ ਮੌਤ ਤੇ ਰੱਬ ਕਰਕੇ ਨਾ ਹੀ ਆਵੇ।
ਕਿਸੇ ਨੂੰ ਨਾ ਆਵੇ। ਜੀ ਜੀ ਜੀ। ਖੈਰ ਚਲੋ, ਥੋੜ੍ਹੀਆਂ ਜਿਹੀਆਂ ਗੱਲਾਂ ਬਾਤਾਂ ਹੋਰ ਕਰਦੇ ਹਾਂ, ਥੋੜ੍ਹਾ ਜਿਹਾ ਸਮਾਂ ਆਪਣੇ ਕੋਲ ਹੈ। ਮਿੰਟੂ ਜੀ, ਜਿਸ ਤਰ੍ਹਾਂ ਦੀ ਆਪਾਂ ਗੱਲ ਕਰ ਰਹੇ ਸੀ ਉਸ ਤਰ੍ਹਾਂ ਦੀ ਇੱਕ ਅੱਧੀ ਗੱਲ ਹੋਰ ਹੈ, ਪਰ ਉਸ ਤੋਂ ਪਹਿਲਾਂ ਮੈਂ ਥੋੜ੍ਹਾ ਜਿਹਾ ਰਾਜਨੀਤੀ ਵਾਲੇ ਪਾਸੇ ਲੈ ਕੇ ਚੱਲਦਾ ਦੋਸਤਾਂ ਨੂੰ। ਨਵਜੋਤ ਸਿੱਧੂ ਬਾਰੇ ਅਕਸਰ ਇਹ ਗੱਲਾਂ ਹੁੰਦੀਆਂ ਨੇ ਕਿ ਭਾਈ ਜੀ ਦੁਬਾਰਾ ਉਹ ਸਰਗਰਮ ਨੇ, ਫਿਰ ਉਹ ਪੋਲੀਟਿਕਸ ਦੇ ਵਿੱਚ ਆਉਣਗੇ, ਅਤੇ ਉਹਨਾਂ ਦੀ ਪਤਨੀ ਬਾਰੇ ਵੀ ਆਪਾਂ ਗੱਲਬਾਤ ਕਰਦੇ ਰਹੇ, ਪਰ ਅਜੇ ਤੱਕ ਪਤਾ ਤਾਂ ਨਹੀਂ ਲੱਗਿਆ ਵੀ ਉਹ ਸਰਗਰਮ ਸੱਚੀ ਹੈਗੇ ਆ ਕਿ ਵੈਸੇ ਉਹ ਸ਼ੌਂਕੀਆ ਗੇੜਾ ਗੂੜਾ ਮਾਰ ਲੈਂਦੇ ਆ। ਪਰ ਇਸ ਵਾਰੀ ਇੱਕ ਹੋਰ ਗੇੜੇ ਦਾ ਉਹਨਾਂ ਦਾ ਚਰਚਾ ਜ਼ਰੂਰ ਚੱਲ ਰਿਹਾ ਪਟਿਆਲੇ ਦੇ ਵਿੱਚ, ਕਹਿੰਦੇ ਵੀ ਛੋਲੇ ਭਟੂਰੇ ਖਾਂਦੇ ਫਿਰ।
ਪਟਿਆਲਾ ਉਹਨਾਂ ਦਾ ਸ਼ਹਿਰ ਹੈ।